ਕਾਹਦੀ ਕਾਹਦੀ ਤਿਆਰ ਹੋ ਰਹੀ?
ਇਹ ਵੀਰੇ ਆਪਾਂ ਸਟੀਲ ਦੀ ਪਲੇਟ ਆ।
ਸਟੀਲ ਦੀ ਪਲੇਟ ਆ, ਹਾਂ ਹਾਂ।
ਹਾਂ, 304 ਚ ਜਿਹੜੀ ਸੀਸਾ ਸਟੀਲ ਹੁੰਦੀ ਆ ਵੀਰੇ, ਮਤਲਬ ਉਹ 'ਤੇ ਪਾਲਸ ਮਾਰਨ ਦੀ ਲੋੜ ਨਹੀਂ, ਆਪਾਂ ਉਹ 'ਤੇ ਨੇਮ ਪਲੇਟ ਆ ਕੱਢ ਕੇ ਦੇ ਦਾਂਗੇ।
ਹੂੰ ਹਾਂ, ਠੀਕ ਆ। ਇੱਕ ਤਾਂ ਹੋ ਗਈ ਨੇਮ ਪਲੇਟ ਹੋ ਗਈ, ਨਾਂ ਲਿਖਤਾ ਜਾਂ ਜਿਵੇਂ ਗੋਤ ਲਿਖਤਾ।
ਹਾਂ ਵੀਰੇ, ਹਾਂ ਵੀਰੇ, ਹਾਂ ਵੀਰੇ,
ਤੇ ਜੇ ਮੈਂ ਤੁਹਾਨੂੰ ਐਂ ਕਹਾਂ ਵੀ ਹਾਂ ਮੈਂ ਸੈਲਫੀ ਖਿੱਚ ਕੇ ਫੋਨ ਚੋਂ ਭੇਜਤੀ, ਲੈ ਮੇਰੇ ਜਮਾ ਮੂੰਹ ਵਰਗੀ ਪਲੇਟ ਕੱਢ ਦੋ, ਕੱਢ ਦੋਗੇ?
ਕੱਢ ਦਾਂਗੇ ਵੀਰੇ।
ਮੇਰੇ ਮੂੰਹ ਨਾਲ ਮੂੰਹ ਰਲਦਾ ਹੋਊ ਉਹਦਾ, ਜਮਾ ਉਹੀ ਚੀਜ਼, ਇੰਨੇ ਤਕੜੇ ਲੈਵਲ ਤੇ ਡਿਜ਼ਾਈਨਿੰਗ ਹੋ ਜੂ, ਚਾਹੇ ਮੈਂ ਗੇਟ 'ਚ ਟੰਗਣਾ ਤੇ ਚਾਹੇ ਕਮਰੇ 'ਚ।
ਹਾਂ ਵੀਰੇ, ਹਾਂ ਵੀਰੇ, ਹਾਂ ਹਾਂ ਵੀਰੇ, ਹਾਂ ਵੀਰੇ।
ਉਹ ਹਾਂ,
ਹਾਂ, ਇੱਕ ਬੰਦ ਡੋਰ ਗੇਟ ਬਣਾਇਆ ਆਪਾਂ ਘੋੜਿਆਂ ਦਾ।
ਅੱਛਾ ਅੱਛਾ, ਉਹ ਘੋੜੇ ਜਿਹੜੇ ਆ ਗੇਟ ਤੇ ਬਣੇ ਆ, ਉਹ ਤਾਂ ਟਾਈਮ ਹੀ ਬਹੁਤ ਲੱਗ ਗਿਆ ਯਾਰ ਬਣਨ ਨੂੰ।
ਹਾਂ, ਗੇਟ ਗੇਟ 'ਤੇ ਬਣਿਆ। ਨਹੀਂ ਵੀਰੇ, ਇੱਕ ਦਿਨ 'ਚ ਹੀ ਬਣਾਤੇ, ਦਿਨ 'ਚ ਹੀ
ਹਾਂ, ਉਹ ਦਿਨ 'ਚ ਹੀ ਬਣ ਗਏ। ਅੱਛਾ, ਜੇ ਬੰਦਾ ਇਹ ਗੱਲ ਕਵੇ ਵੀ ਭਾਈ ਨਵੀਂ ਕੋਠੀ ਪਾਈ ਆ, ਘਰ ਪਾਇਆ, ਤੇ ਸਾਨੂੰ ਐਂ ਕਰਕੇ ਬਈ ਡਿਜ਼ਾਈਨ ਵਾਲਾ ਘੋੜਿਆਂ ਵਾਲਾ ਜਾਂ ਹੋਰ ਡਿਜ਼ਾਈਨ ਦੇ ਵਿੱਚ ਸਾਨੂੰ ਪਲੇਟ ਚਾਹੀਦੀ ਆ, ਗੇਟ ਚਾਹੀਦਾ।
ਵੀਰੇ। ਆਪਾਂ ਨੂੰ ਜਾਂ ਤਾਂ ਵੀਡੀਓ ਸੈਂਡ ਕਰਦੇ ਹਨਾ, ਜਾਂ ਫੋਟੋ ਸੈਂਡ ਕਰਦੇ।
ਹੂੰ
ਆਪਾਂ ਜਿੰਨਾ ਟਾਈਮ ਉਹ ਸਰਟੀਫਾਈਡ ਨਹੀਂ ਹੁੰਦਾ, ਆਪਾਂ ਉਹਨੂੰ ਓਨਾ ਟਾਈਮ ਡਿਜ਼ਾਈਨ ਕੱਢ ਕੇ ਨਹੀਂ ਦਿੰਦੇ। ਉਹਨੂੰ WhatsApp ਕਰਕੇ ਡਿਜ਼ਾਈਨ ਸੈਂਡ ਕਰਾਂਗੇ ਵੀ ਤੇਰਾ ਡਿਜ਼ਾਈਨ ਐ ਬਣ ਗਿਆ।
ਹੂੰ
ਉਹੀ ਤਾਂ ਕਹਿਣਾ ਨਾ ਵੀ ਮਾਰਕੀਟ 'ਚ ਪਤਾ ਕਰਕੇ ਉਦੋਂ ਬਾਅਦ ਆਪਾਂ ਤੋਂ ਡਿਜ਼ਾਈਨ ਤਿਆਰ ਕਰਵਾ ਲਏ।
ਹੂੰ
ਜਦੋਂ ਆਪਾਂ ਨੂੰ ਕਹਿ ਦੇ ਹਨਾ ਵੀ ਇੱਥੋਂ ਘੱਟ ਮਿਲਦਾ, ਆਪਾਂ ਤੋਂ ਡਿਜ਼ਾਈਨ ਨਾ ਲੈ ਕੇ ਜਾਵੇ।
ਹੂੰ। ਤੇ ਮਿੱਤਰੋ, ਕੀ ਹਾਲ ਚਾਲ ਆ? ਮੇਰਾ ਵੱਡਾ ਵੀਰ ਮੇਰੇ ਨਾਲ ਜਸਵਿੰਦਰ ਵੀਰੇ, ਕੀ ਹਾਲ ਚਾਲ ਨੇ?
ਠੀਕ ਹੈ ਵੀਰੇ, ਵਧੀਆ। ਹੋਰ?
ਸਿਹਤਾਂ ਕਾਇਮ ਆ?
ਹਾਂਜੀ ਵੀਰੇ, ਹਾਂਜੀ ਵੀਰੇ।
ਪੂਰਾ ਕਾਇਮ? ਗੱਲ ਆਏ ਆ, ਭਰਾ ਡਿਜ਼ਾਈਨਰ ਆ, ਡਿਜ਼ਾਈਨਰ ਇੰਨੇ ਕੁ ਤਕੜੇ ਲੈਵਲ ਵਾਲਾ ਡਿਜ਼ਾਈਨਰ ਆ ਕਿ ਛੋਟੀ ਜੀ ਨੰਬਰ ਪਲੇਟ ਤੋਂ ਲੈ ਕੇ ਇੱਕ ਸ਼ਾਹੀ ਜੇ ਤਖਤ ਵੀ ਤਿਆਰ ਕਰਾਉਣਾ ਨਾ ਡਿਜ਼ਾਈਨ ਦੇ ਵਿੱਚ, ਉਹ ਵੀ ਭਰਾ ਸਾਡਾ ਤਿਆਰ ਕਰ ਦੋ। ਗੱਲ ਕੀ ਆ ਵੀਰੇ, ਪਹਿਲਾਂ ਐਡਰੈਸ ਦੱਸੀ ਸਾਰਾ ਕੀ ਆ ਆਪਣਾ।
ਮੇਰਾ ਨੇਮ ਜਸਵਿੰਦਰ ਸਿੰਘ ਵੀਰੇ, ਪਿੰਡ ਬੋਰਜਸ ਰੋਡ ਹੈ ਜੀ, ਬਠਿੰਡੇ ਜ਼ਿਲ੍ਹੇ 'ਚ।
ਜੀ। ਹਾਂ, ਗੱਲ ਕੀ ਆ? ਬਠਿੰਡਾ ਜ਼ਿਲ੍ਹਾ ਪੈਂਦਾ ਬਾਈ ਹੁਣਾਂ ਨੂੰ। ਤੇ ਵੀਰੇ ਡਿਜ਼ਾਈਨਿੰਗ ਦਾ ਸ਼ੌਂਕ ਸੀ ਜਾਂ ਕਿੱਤੇ ਕਰਕੇ ਇਸ ਲਾਈਨ 'ਚ ਆਏ ਹੋ?
ਕਿੱਤੇ ਕਰਕੇ ਵੀਰੇ।
ਕਿੱਤਾ ਕਰਨਾ ਸੀ?
ਹਾਂ, ਕਿੱਤਾ ਕਰਕੇ ਵੀਰੇ, ਮੈਂ ਇੰਜੀਨੀਅਰਿੰਗ ਕਰੀ ਹੋਈ ਆ ਇਹ ਕੰਮ ਦੀ।
ਹੂੰ ਹੂੰ। ਬਈ ਆਪਾਂ ਜਿਵੇਂ ਅਕਸਰ ਹੀ ਦੇਖਦੇ ਹਾਂ ਅੱਜ ਦੇ ਟਾਈਮ ਦੇ ਵਿੱਚ, ਜਿਹੜਾ ਟਾਈਮ ਆ, ਸਿੱਧੀ ਜੀ ਗੱਲ, ਜਿਹੜਾ ਟਾਈਮ ਚੀਜ਼ਾਂ ਦਾ ਆਇਆ, ਗੇਟਾਂ ਦੇ ਉੱਤੇ ਆਪਾਂ ਨੰਬਰ ਪਲੇਟਾਂ ਲੱਗੀਆਂ ਦੇਖਦੇ ਹਾਂ, ਸਨ ਆਫ ਲੈ ਕੇ ਕਈ ਲਿਖੀ ਹੁੰਦੀ ਹੈ, ਜਾਂ ਡਿਜ਼ਾਈਨ ਸਾਰੇ ਗੇਟ ਤੇ ਵੀ ਹੁੰਦਾ, ਤੇ ਜਾਂ ਕਈ ਵਾਰੀ ਆਪਾਂ ਦੇਖੀਏ ਸ਼ਾਹੀ ਤਖਤ ਵੀ ਹੁੰਦੇ ਆ।
ਹਾਂ ਵੀਰੇ, ਹਾਂ ਵੀਰੇ, ਹਾਂ ਵੀਰੇ,
ਜਿਹੜਾ ਭਰਾ ਨੇ ਗੇਟ, ਤੁਹਾਨੂੰ ਦੱਸੂਗਾ ਕਿੰਨੇ ਤਕੜੇ ਲੈਵਲ ਤੇ ਡਿਜ਼ਾਈਨ ਤੇ ਨੰਬਰ ਪਲੇਟਾਂ ਤਿਆਰ ਕੀਤੀਆਂ, ਜਿਹੜੀਆਂ ਨਾਲ ਸੀਨ ਵੀ ਚੱਲਣਗੇ ਤੇ ਵੀਡੀਓ ਤੇ ਚੱਲ ਵੀ ਰਹੇ ਆ।
ਹਾਂ ਵੀਰੇ, ਹਾਂ ਵੀਰੇ, ਠੀਕ ਹੈ ਵੀਰੇ,
ਪਹਿਲਾਂ ਮਾੜੀਆਂ ਮਾੜੀਆਂ ਗੱਲਾਂ ਸੁਣ ਕੇ ਤੁਹਾਨੂੰ ਪਤਾ ਲੱਗ ਵੀ ਗਿਆ ਹੋਣਾ, ਭਰਾ ਦਾ ਕੰਮ ਇਸ ਲਾਈਨ 'ਚ ਨਵਾਂ ਆਇਆ। ਕਹਿੰਦਾ ਭਾਵ ਜਿਵੇਂ ਮੈਂ ਭਰਾ ਨੂੰ ਕਹਿਤਾ ਆ ਮੇਰੀ ਫੋਟੋ ਆ ਮੇਰੇ ਨਾਂ ਦੀ ਜਾਂ ਮੇਰੇ ਵਰਗੀ ਨਾ ਨੇਮ ਪਲੇਟ ਕੱਢ ਦੇ, ਤਾਂ ਭਰਾ ਕੱਢ ਦੂਗਾ, ਹਨਾ?
ਕੱਢ ਦਾਂਗੇ ਵੀਰੇ। ਹਾਂ ਵੀਰੇ,
ਇਹ ਸ਼ੁਰੂ ਕਦੋਂ ਤੋਂ ਕੀਤਾ ਵੀਰੇ ਕੰਮ?
2018 ਤੋਂ ਵੀਰੇ
2018 ਤੋਂ।
ਲਾਈਨ 'ਚ ਆਇਆ ਵਾਂ, ਪ੍ਰੋਫੈਸ਼ਨਲ ਹੁਣ ਕਰਿਆ ਇਹ ਕੰਮ।
2018 ਚੋਂ ਤੁਸੀਂ ਲਾਈਨ 'ਚ ਆਏ ਹੋ, ਹੁਣ ਇਹਨੂੰ ਕਿੱਤਾ ਬਣਾ ਲਿਆ।
ਹਾਂ ਵੀਰੇ, ਕਿੱਤਾ ਬਣਾ ਲਿਆ ਵੀਰੇ।
ਹੁਣ ਇਹ ਕਿੱਤਾ ਬਣ ਗਿਆ।
ਹਾਂ, ਕਿੱਤਾ ਬਣ ਗਿਆ ਵੀਰੇ।
ਇਹਦੇ ਵਿੱਚ ਵੀਰੇ ਆਪਣੇ ਕੋਲ ਕੀ ਕੀ ਆਪਸ਼ਨਾਂ ਕੀ ਹੋਣਗੀਆਂ ਵੀ ਤੁਸੀਂ ਕਹੋਗੇ ਵੀ ਹਾਂ ਆਹ ਆਹ ਚੀਜ਼ ਦੀ ਆਪਾਂ ਨੂੰ ਪਲੇਟ ਤਿਆਰ ਕਰਕੇ ਮਿਲ ਸਕਦੀ ਹੈ? ਕਾਹਦੀ ਕਾਹਦੀ ਤਿਆਰ ਹੋ ਰਹੀ?
ਇਹ ਵੀਰੇ ਆਪਾਂ ਸਟੀਲ ਦੀ ਪਲੇਟ ਆ।
ਸਟੀਲ ਦੀ ਪਲੇਟ ਆ, ਹਾਂ ਹਾਂ।
ਹਾਂ, 304 ਚ ਜਿਹੜੀ ਸੀਸਾ ਸਟੀਲ ਹੁੰਦੀ ਆ ਵੀਰੇ, ਮਤਲਬ ਉਹ 'ਤੇ ਪਾਲਸ ਮਾਰਨ ਦੀ ਲੋੜ ਨਹੀਂ, ਆਪਾਂ ਉਹ 'ਤੇ ਨੇਮ ਪਲੇਟ ਆ ਕੱਢ ਕੇ ਦੇ ਦਾਂਗੇ।
ਹੂੰ। ਹਾਂ, ਠੀਕ ਆ। ਇੱਕ ਤਾਂ ਹੋ ਗਈ ਨੇਮ ਪਲੇਟ ਹੋ ਗਈ, ਨਾਂ ਲਿਖਤਾ ਜਾਂ ਜਿਵੇਂ ਗੋਤ ਲਿਖਤਾ।
ਹਾਂ ਵੀਰੇ। ਹਾਂ ਵੀਰੇ। ਹਾਂ ਵੀਰੇ।
ਤੇ ਜੇ ਮੈਂ ਤੁਹਾਨੂੰ ਐਂ ਕਹਾਂ ਵੀ ਹਾਂ ਮੈਂ ਸੈਲਫੀ ਖਿੱਚ ਕੇ ਫੋਨ 'ਚੋਂ ਭੇਜਤੀ, ਲੈ ਮੇਰੇ ਜਮਾ ਮੂੰਹ ਵਰਗੀ ਪਲੇਟ ਕੱਢ ਦੋ, ਕੱਢ ਦੋਗੇ?
ਕੱਢ ਦਾਂਗੇ ਵੀਰੇ।
ਮੇਰੇ ਮੂੰਹ ਨਾਲ ਮੂੰਹ ਰਲਦਾ ਹੋਊ ਉਹਦਾ?
ਹਾਂ ਵੀਰੇ।
ਜਮਾ ਉਹੀ ਚੀਜ਼, ਇੰਨੇ ਤਕੜੇ ਲੈਵਲ ਤੇ ਡਿਜ਼ਾਈਨਿੰਗ ਹੋ ਜੂ, ਚਾਹੇ ਮੈਂ ਗੇਟ 'ਚ ਟੰਗਣਾ ਤੇ ਚਾਹੇ ਕਮਰੇ 'ਚ, ਉਹ ਮੇਰੇ ਤੇ ਹੈ, ਹਨਾ?
ਹਾਂ ਵੀਰੇ। ਹਾਂ ਹਾਂ ਵੀਰੇ। ਹਾਂ ਵੀਰੇ। ਹਾਂ ਵੀਰੇ। ਹਾਂ ਵੀਰੇ।
ਹੁਣ ਤੋਂ ਹੁਣ ਤੱਕ ਵੀਰੇ ਜੇ ਕੰਮ ਕੀਤਾ ਜਿਹੜਾ ਆਪਾਂ ਇਹ ਸਭ ਤੋਂ ਕਹਿ ਦਈਏ ਵੱਡਾ ਵੱਡਾ ਕੰਮ ਕਿਹੜਾ ਕੀਤਾ, ਜਾਂ ਤੁਸੀਂ ਮੈਨੂੰ ਕਹਿਣ ਜੋ ਕਹੋ ਵੀ ਹਾਂ ਭਾਈ ਆਹ ਚੀਜ਼ ਤਿਆਰ ਕੀਤੀ ਸੀ, ਜਾਂ ਆਹ ਮੈਨੂੰ ਇੱਕ ਵੱਖਰਾ ਆਰਡਰ ਆਇਆ ਸੀ, ਕੋਈ ਤਿਆਰ ਕੀਤੀ ਹੋਵੇ?
ਹਾਂ, ਜਿਵੇਂ ਸਿੱਧੂ ਮੂਸੇਵਾਲੇ ਦੀ ਫੋਟੋ ਹੈ ਵੀਰੇ।
ਹਾਂ, ਉਹ ਕੰਮ ਬਰੀਕੀ 'ਚ ਆ ਬਹੁਤ, ਪੱਗ ਵੀ ਉਵੇਂ ਬਣੀ, ਉਹਦਾ ਫੇਸ ਵੀ ਉਵੇਂ ਬਣਿਆ, ਜਿਹੜਾ ਕੰਮ ਬਰੀਕੀ 'ਚ ਆ।
ਹਾਂ ਹਾਂ ਹਾਂ। ਹਾਂ ਵੀਰੇ।
ਕਿਉਂਕਿ ਜਿਹੜਾ ਮੇਰੇ ਵਰਗਾ ਨਾਂ ਲਿਖਣਾ ਤਾਂ ਲਿਖ ਸਕਦਾ, ਜਿਵੇਂ ਮਾਨ ਹਾਊਸ ਲਿਖਣਾ ਉਹਦਾ ਅੱਖਰ ਹੀ ਨੇ, ਜਿਹੜਾ ਡਿਜ਼ਾਈਨ ਪਾਉਣਾ ਉਹ ਕੰਮ ਆ ਵੱਖਰਾ।
ਹਾਂ, ਅੱਖਰ ਹੀ ਆ ਵੀਰੇ। ਉਹ
ਹੁਣ ਤੱਕ ਵੱਡੀ ਪਲੇਟ ਕਿਹੜੀ ਤਿਆਰ ਕੀਤੀ ਆ?
ਇੱਕ ਆਪਾਂ ਘੋੜੀਆਂ ਦੇਖੀਆਂ ਸੀ ਗੇਟ ਤੇ,
ਹਾਂ।
ਹਾਂ ਹਾਂ,
ਉਹ ਵੀ ਪਿੰਡ ਜਾ ਕੇ ਆਏ ਆ।
ਹੂੰ, ਹਾਂ।
ਇੱਕ ਬੰਦ ਡੋਰ ਗੇਟ ਬਣਾਇਆ ਆਪਾਂ ਘੋੜਿਆਂ ਦਾ।
ਅੱਛਾ ਅੱਛਾ, ਉਹ ਘੋੜੇ ਜਿਹੜੇ ਆ ਗੇਟ ਤੇ ਬਣੇ ਆ, ਉਹ ਤਾਂ ਟਾਈਮ ਹੀ ਬਹੁਤ ਲੱਗ ਗਿਆ ਯਾਰ ਬਣਨ ਨੂੰ।
ਹਾਂ, ਗੇਟ ਗੇਟ 'ਤੇ ਬਣਿਆ। ਨਹੀਂ ਵੀਰੇ, ਇੱਕ ਦਿਨ 'ਚ ਹੀ ਬਣਾਤੇ, ਦਿਨ 'ਚ ਹੀ।
ਹਾਂ, ਉਹ ਦਿਨ 'ਚ ਹੀ ਬਣ ਗਏ। ਅੱਛਾ, ਜੇ ਬੰਦਾ ਇਹ ਗੱਲ ਕਵੇ ਵੀ ਭਾਈ ਨਵੀਂ ਕੋਠੀ ਪਾਈ ਆ, ਘਰ ਪਾਇਆ, ਤੇ ਸਾਨੂੰ ਐਂ ਕਰਕੇ ਬਈ ਡਿਜ਼ਾਈਨ ਵਾਲਾ ਘੋੜਿਆਂ ਵਾਲਾ ਜਾਂ ਹੋਰ ਡਿਜ਼ਾਈਨ ਦੇ ਵਿੱਚ ਸਾਨੂੰ ਪਲੇਟ ਚਾਹੀਦੀ ਆ, ਗੇਟ ਚਾਹੀਦਾ।
ਵੀਰੇ ਆਪਾਂ ਨੂੰ ਜਾਂ ਤਾਂ ਵੀਡੀਓ ਸੈਂਡ ਕਰਦੇ ਹਨਾ, ਜਾਂ ਫੋਟੋ ਸੈਂਡ ਕਰਦੇ।
ਹੂੰ
ਆਪਾਂ ਜਿੰਨਾ ਟਾਈਮ ਉਹ ਸਰਟੀਫਾਈਡ ਨਹੀਂ ਹੁੰਦਾ, ਆਪਾਂ ਉਹਨੂੰ ਓਨਾ ਟਾਈਮ ਡਿਜ਼ਾਈਨ ਕੱਢ ਕੇ ਨਹੀਂ ਦਿੰਦੇ। ਉਹਨੂੰ WhatsApp ਕਰਕੇ ਡਿਜ਼ਾਈਨ ਸੈਂਡ ਕਰਾਂਗੇ ਵੀ ਤੇਰਾ ਡਿਜ਼ਾਈਨ ਐ ਬਣ ਗਿਆ।
ਹੂੰ। ਅੱਛਾ,
ਉਹ ਬੰਦਾ ਦੱਸੂਗਾ ਵੀ ਮੈਂ ਸਰਟੀਫਾਈਡ ਆ ਬਈ ਸਹੀ ਆ ਡਿਜ਼ਾਈਨ, ਮੈਨੂੰ ਵਧੀਆ ਲੱਗਿਆ।
ਹਾਂ, ਹੁਣ ਸਹੀ ਆ ਇਹ ਡਿਜ਼ਾਈਨ ਕੱਢ ਦੇ ਵੀ ਕੱਚਾ ਉਹਨੂੰ ਡਰਾਇੰਗ ਕਰਕੇ ਭੇਜ ਦੇਣੀ ਆ।
ਹਾਂ, ਹੁਣ ਸਹੀ ਆ, ਡਿਜ਼ਾਈਨ ਕੱਢ ਦੇ। ਹਾਂ, WhatsApp ਕਰ ਦੇਣੀ ਆ ਉਹਨੂੰ।
ਠੀਕ ਆ, ਬਈ ਆਏਂ ਨਹੀਂ ਵੀ ਕੱਲੀਆਂ ਨੰਬਰ ਪਲੇਟਾਂ ਛੋਟੀਆਂ ਨਿਕਲਣਗੀਆਂ, ਵੀ ਗੇਟਾਂ ਤੇ ਵੀ ਡਿਜ਼ਾਈਨ ਤਿਆਰ ਹੋ ਜਾਣਗੇ ਜੇ ਸਾਰੇ ਗੇਟ ਤੇ ਹੀ ਪਲੇਟ ਤਿਆਰ ਕਰਾਉਣੀ ਆ।
ਨੰਬਰ ਪਲੇਟਾਂ, ਹਾਂ। ਹਾਂ, ਗੇਟਾਂ 'ਤੇ ਪਲੇਟ ਤਿਆਰ ਕਰਾਉਣੀ ਆ ਵੀਰੇ।
ਤੇ ਜਿਵੇਂ ਹੁਣ ਗੇਟ ਤੇ ਕਰਾਉਣੀ ਆ ਜਾਂ ਜਿਵੇਂ ਇਹ ਆ, ਕੋਈ ਬਾਹਲੇ ਤਾਂ ਨਹੀਂ ਪੈਸੇ ਲੈਂਦੇ, ਰੁਪਈਏ ਬਾਹਲੇ ਤਾਂ ਨਹੀਂ ਲੱਗਦੇ?
ਨਹੀਂ ਵੀਰੇ, ਨਹੀਂ ਵੀਰੇ, ਜਾਇਜ਼ ਵੀਰੇ ਜਮਾ।
ਹਾਂ, ਜਾਇਜ਼ ਹੀ ਲੱਗਦੇ ਆ ਬਾਹਰ ਨਾਲੋਂ ਰੇਟ। ਚੱਲ ਆਪਾਂ ਬਾਹਰ ਨਾਲੋਂ ਆਏ ਤਾਂ ਕਹਿੰਦੇ ਨਹੀਂ ਲੈ ਵੀ ਸਭ ਤੋਂ ਸਸਤੀਆਂ ਪਲੇਟਾਂ, ਪਰ ਇਹ ਚੀਜ਼ ਕਹਿ ਸਕਦਾ ਵੀ ਤੁਹਾਨੂੰ ਮਾਰਕੀਟ 'ਚ ਆ ਕੇ ਪਤਾ ਹੋਵੇ ਤੇ ਤੁਸੀਂ ਕਹੋ ਵੀ ਯਾਰ ਇੰਨੇ ਕੁ ਪੈਸੇ ਲੈਣੇ, ਇੰਨੇ ਕੁ ਜਾਇਜ਼ ਆ, ਮਾਰਕੀਟ ਦੇ ਵਿੱਚ ਰੇਟ ਬਾਹਲਾ ਚੱਲੀ ਜਾਂਦਾ।
ਹਾਂ ਵੀਰੇ। ਹਾਂ ਹਾਂ ਵੀਰੇ, ਉਹੀ ਤਾਂ ਕਹਿਣਾ ਨਾ ਵੀ ਮਾਰਕੀਟ 'ਚ ਪਤਾ ਕਰਕੇ ਉਦੋਂ ਬਾਅਦ ਆਪਾਂ ਤੋਂ ਡਿਜ਼ਾਈਨ ਤਿਆਰ ਕਰਵਾ ਲਏ।
ਹੂੰ
ਜਦੋਂ ਆਪਾਂ ਨੂੰ ਕਹਿ ਦੇ ਹਨਾ ਵੀ ਇੱਥੋਂ ਘੱਟ ਮਿਲਦਾ, ਆਪਾਂ ਤੋਂ ਡਿਜ਼ਾਈਨ ਨਾ ਲੈ ਕੇ ਜਾਵੇ।
ਹੂੰ। ਤੇ ਹੁਣ ਆਪਣੇ ਕੋਲੇ ਕੋਈ ਹੈਗਾ ਡਿਜ਼ਾਈਨ ਜਿਹੜਾ ਪ੍ਰੋਸੈਸ ਚੱਲ ਰਿਹਾ?
ਜਿਹੜੇ ਆ ਉਹ ਸਾਰੇ ਕੱਢੇ ਵੀ ਆ ਵੀਰੇ ਆਪਾਂ ਜਿਹੜੇ ਦਿਖਾਤੇ।
ਅੱਛਾ, ਪਹਿਲਾਂ ਐਂ ਕੱਚਾ ਤਿਆਰ ਹੋਊ ਇਹ?
ਹਾਂ। ਹਾਂ ਵੀਰੇ।
ਹਾਂ ਆਹ ਸੇ ਓਏ, ਮੈਂ ਨਾ ਕੈਮਰਾ ਆਈਂ ਲੈ ਆਓ ਇੱਧਰ ਦੀ, ਐਂ ਦਿਖਾ ਦਿਓ। ਲੈ ਅੱਛਾ, ਆਹ ਸਰਦਾਰ ਬਿੱਟੂ ਸਿੰਘ ਸਨ ਆਫ ਸਰਦਾਰ ਕਾਲਾ ਸਿੰਘ, ਇਹ ਉਹ ਪਰਿਵਾਰ ਨੇ ਜਿਨ੍ਹਾਂ ਨੇ ਬਣਾਈ ਆ ਵੀਰ ਨੇ।
ਹਾਂ ਹਾਂ ਅੱਛਾ। ਹਾਂ
ਆਹ ਆਪਣੀ ਆ ਗਈ ਬਈ Pendu Junction ਦੀ, ਨੇੜੇ ਕਰਕੇ ਦਿਖਾਓ ਮਾੜਾ ਜਿਹਾ। ਆਏਂ ਕੱਚਾ ਪਹਿਲਾਂ ਆ ਜਾਣਾ।
ਹਾਂ ਵੀਰੇ।
ਇਹ ਤੁਸੀਂ ਮੈਨੂੰ ਭੇਜ ਦੇਣਾ। ਤੇ ਇਹਦੇ ਵਿੱਚ ਮੰਨ ਲਓ ਜਿਵੇਂ ਮੈਂ ਕਹਤਾ Pendu Junction ਜਿਵੇਂ ਤੁਸੀਂ ਲਿਖਤਾ, ਜਾਂ ਮੇਰਾ ਗੈਰੀ ਨਾਂ ਲਿਖਤਾ, ਮੇਰਾ ਅਜਿੱਤਵਾਲ ਜਾਂ ਪਿੰਡ ਲਿਖਤਾ, ਉਹਦੇ ਵਿੱਚ ਵੀ ਤੁਸੀਂ ਮੈਨੂੰ ਐਂ ਕਰਕੇ ਵੱਖਰੇ ਵੱਖਰੇ ਆਪਸ਼ਨਾਂ ਭੇਜੋਗੇ ਵੀ ਹਾਂ ਵੀ ਇਹਦੇ ਵਿੱਚ ਇੰਨੇ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ।
ਹਾਂ ਹਾਂ। ਠੀਕ ਹੈ ਵੀਰੇ। ਠੀਕ ਹੈ। ਹਾਂ ਹਾਂ ਵੀਰੇ।
ਡਿਜ਼ਾਈਨ ਕਲੈਕਸ਼ਨ ਬਹੁਤ ਆ ਬਈ।
ਹਾਂ ਡਿਜ਼ਾਈਨ, ਹਾਂ ਕਲੈਕਸ਼ਨ ਬਹੁਤ ਹੈ ਵੀਰੇ।
ਇਕੱਲੇ ਮੈਂ ਉਹ ਮੇਰੀ ਮਰਜ਼ੀ ਹੈ ਵੀ ਮੈਂ ਤੁਹਾਨੂੰ ਗੂਗਲ ਤੋਂ ਵੀ ਭੇਜਦਾ ਵੀ ਮੈਨੂੰ ਆਹ ਚੀਜ਼ ਚਾਹੀਦੀ ਹੈ, ਗੂਗਲ ਕਰਕੇ ਭੇਜਦਾ, ਉਹੀ ਚੀਜ਼ ਬਣ ਜੂ।
ਹਾਂ ਹਾਂ, ਗੂਗਲ ਤੋਂ ਵੀਰੇ। ਹਾਂ ਹਾਂ, ਉਹੀ ਬਣ ਜੂਗੀ ਵੀਰੇ।
ਅੱਛਾ, ਜੇ ਬੰਦੇ ਨੂੰ ਆਉਣਾ ਪਊ ਇੱਥੇ ਲੈ ਕੇ ਲੈਣ ਆਉਣਾ ਪਊ ਕਿ ਡਿਲੀਵਰੀ ਹੋ ਜੂ ਘਰੇ?
ਡਿਲੀਵਰੀ ਵੀ ਹੋ ਜੂਗੀ, ਆ ਵੀ ਸਕਦਾ ਵੀਰੇ ਆਪਣਾ, ਆ ਵੀ ਸਕਦਾ।
ਅੱਛਾ, ਆ ਵੀ ਸਕਦਾ ਬਈ। ਇਹੀ ਚੀਜ਼ ਕਹਿ ਸਕਦਾ ਮੈਂ ਛੋਟੀ ਜਿਹੀ ਪਲੇਟ ਤੋਂ ਲੈ ਕੇ ਜੇ ਗੇਟ ਵੀ ਤਿਆਰ ਕਰਾਉਣਾ ਸਟੀਲ ਦੇ ਵਿੱਚ ਡਿਜ਼ਾਈਨ 'ਚ, ਉਹ ਵੀ ਹੋ ਜਾਊਗਾ ਨਾ।
ਕਰਵਾ ਡਿਜ਼ਾਈਨ 'ਚ। ਹਾਂ ਵੀਰੇ।
ਫੀਲਡ 'ਚ ਪੁਰਾਣੇ ਆ, ਕਿੱਤੇ ਵਜੋਂ ਹੁਣ ਉਤਰੇ ਆ।
ਹਾਂ ਵੀਰੇ।
ਡਿਜ਼ਾਈਨ ਯਾਰ ਬਹੁਤ ਡਿਜ਼ਾਈਨ ਪਏ ਆ, ਆ ਕੇ ਦੇਖੋਗੇ। ਪਹਿਲਾਂ ਭਰਾ ਕੋਲੇ ਆ ਜਾਓ, ਚਾਹ ਪਾਣੀ ਪੀਓ, ਪਹਿਲਾਂ ਡਿਜ਼ਾਈਨ ਹੀ ਦੇਖ ਲਓ, ਵਾਧੂ ਡਿਜ਼ਾਈਨ ਪਏ ਆ, ਹਨਾ?
ਹਾਂ ਵੀਰੇ, ਡਿਜ਼ਾਈਨ ਵਾਧੂ। ਹਾਂ ਵੀਰੇ।
ਡਿਜ਼ਾਈਨ ਵਾਧੂ। ਇੱਕ ਨੰਬਰ ਵੀਰੇ ਚੱਲਦੀ ਵੀਡੀਓ 'ਚ ਬੋਲਦੀ ਆਪਣਾ।
9982 72573 ਵੀਰੇ।
ਇਹ ਨੰਬਰ ਤੇ ਕੰਟੈਕਟ ਕਰ ਸਕਦੇ ਹੋ, WhatsApp ਇਹ 'ਤੇ ਚੱਲਦਾ, ਕੋਈ ਗੱਲਬਾਤ ਕਰਨੀ ਤੁਸੀਂ ਕਰ ਸਕਦੇ ਹੋ।
ਹਾਂ ਵੀਰੇ। ਹਾਂਜੀ ਵੀਰੇ। ਹਾਂ ਵੀਰੇ।
ਆ ਸੱਚ ID ਕੋਈ ਇੰਸਟਾਗ੍ਰਾਮ ਪੇਜ ਆਪਣਾ ਹੋਵੇ?
ਇੰਸਟਾਗ੍ਰਾਮ ਪੇਜ ਹੈਗਾ ਵੀਰੇ, ਉਹ ਲੇਜ਼ਰ ਵਾਲਾ।
ਅੱਛਾ, ਲੇਜ਼ਰ ਵਾਲਾ, ਉਹ ਫੋਲੋ ਕਰ ਲਿਓ।
ਹਾਂ, ਉਹ ਫੋਲੋ ਕਰ ਲਿਓ ਵੀਰੇ।
ਉਹਦੀ ਤੁਸੀਂ ਮੈਨੂੰ ਫੋਟੋ ਦੇ ਦਿਓ, ਮੈਂ ਸੈੱਟ ਫੋਟੋ ਲਾ ਦੂੰ, ਨੰਬਰ ਵੀ ਚੱਲ ਰਿਹਾ।
ਫੋਟੋ ਲਾ ਦੇ ਵੀਰੇ, ਨੰਬਰ ਵੀ ਚੱਲ ਰਿਹਾ
ਹੋਰ ਗੱਲਬਾਤ ਜਿਹੜੀ ਵੀਰੇ ਤੁਹਾਨੂੰ ਆਏ ਹੋਵੇ ਮੈਂ ਆਹ ਜਾਣਕਾਰੀ ਸਾਂਝੀ ਕਰਨੀ ਆ, ਦੱਸਣੀ ਆ ਗਾਂਹ ਵਾਲੇ ਨੂੰ।
ਵੀਰੇ। ਆਪਾਂ ਨੂੰ ਨਾ ਗੂਗਲ ਤੋਂ ਕੋਈ ਵੀ ਫੋਟੋ ਸੈਂਡ ਕਰ ਦਿਓ ਨੈਟ ਤੋਂ ਲਾ ਕੇ, ਆਪਾਂ ਉਹਦਾ ਡਿਜ਼ਾਈਨ ਤਿਆਰ ਕਰ ਦਾਂਗੇ।
ਅੱਛਾ, ਕੋਈ ਕਰ ਦੇਵੇ ਕਿ ਕਿੰਨੀ ਬਰੀਕੀ 'ਚ?
ਕੋਈ ਵੀ ਕਰ ਦੇ ਵੀਰੇ ਨੈਟ ਤੋਂ।
ਹਾਂ, ਕਿੰਨੀ ਬਰੀਕੀ ਦੇ ਵਿੱਚ।
ਹਾਂ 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 ਵੀਰੇ,
ਹਾਂ ਵੀ ਜੇ ਘੋੜੇ ਦਾ ਬਾਲ ਆਏ ਆ ਤਾਂ ਘੋੜੇ ਦਾ ਬਾਲ ਆਈਂ ਬਣੂ, ਆਈਂ ਉੱਡੂ ਉਹ।
ਉਵੇਂ ਹੀ ਹੋਊਗਾ, ਐਂ ਹੀ ਬਣੂਗਾ। ਹਾਂ ਵੀਰੇ।
ਕਿਉਂ ਬਾਕੀ ਮਰਜ਼ੀ ਆ ਤੁਹਾਡੀ ਵੀ ਤੁਸੀਂ ਨੇਮ ਪਲੇਟ ਕਿਹੋ ਜਿਹੀ, ਕਿਹੋ ਜਿਹੇ ਡਿਜ਼ਾਈਨ ਦੀ ਤੇ ਕਿੱਥੇ ਲਾਉਣ ਨੂੰ ਤਿਆਰ ਕਰਾਉਣੀ।
ਹੂੰ। ਹਾਂ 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 ਵੀਰੇ।
ਸਹੀ ਹੈ ਨਾ? ਤੁਹਾਡੇ ਘਰ ਦੀ ਸ਼ਾਨ ਆ ਜਿਹੜੀ, ਮੈਂ ਤੁਹਾਨੂੰ ਇਹੀ ਦੱਸਦਾ, ਜਿਹੜੀ ਆਪਣੇ ਬਾਹਰ ਵੀਰੇ ਆਮ ਹੀ ਪਲੇਟ ਲੱਗਦੀ ਹੈ, ਉੱਤੇ ਸੀਨ ਵੀ ਚੱਲ ਰਹੇ, ਤੁਹਾਨੂੰ ਪਤਾ ਲੱਗ ਰਿਹਾ, ਉਹ ਪਲੇਟ ਦੇ ਨਾਲ ਘਰ ਦੀ 80% ਜਿਹੜੀ ਸ਼ਾਈਨਿੰਗ ਆ ਤੇ ਖੂਬਸੂਰਤੀ ਆ ਉਹ ਪਲੇਟ ਨਾਲ ਆਊ।
ਹਾਂ ਵੀਰੇ। ਪਲੇਟ ਨਹੀਂ ਹੋ ਵੀਰੇ।
ਹੈਗੀ ਨਾ ਗੱਲ ਇਹ?
ਹਾਂ ਵੀਰੇ।
ਸਹੀ ਹੈ ਨਾ ਗੱਲ? ਜੇ ਗੇਟ ਹੀ ਬਣਿਆ ਪਿਆ ਉਵੇਂ ਸਟੀਲ ਦਾ, ਫਿਰ ਤਾਂ 100% ਹੀ ਸਾਰੀ ਸ਼ਾਈਨਿੰਗ ਉਹਦੇ ਨਾਲ ਬਣ ਜਾਣੀ।
ਸਾਈਨਿੰਗ ਹੈ। ਹਾਂ ਵੀਰੇ।
ਹੁਣ ਜਿਵੇਂ ਜਿਵੇਂ ਜ਼ਮਾਨਾ ਮਾਡਰਨ ਹੋ ਰਿਹਾ, ਆਪਾਂ ਦੇਖ ਰਹੇ ਹਾਂ ਉਵੇਂ ਉਵੇਂ ਜਿਵੇਂ ਤਰੱਕੀ ਕਰ ਰਹੇ ਹਾਂ ਆਪਾਂ, ਉਵੇਂ ਤਰੱਕੀ ਵਜੋਂ ਜਾਇਜ਼ ਰੇਟ ਦੇ ਵਿੱਚ ਘੈਂਟ ਚੀਜ਼ ਕਰਨੀ ਆ ਜੇ, ਉਹ ਬਾਈ ਨਾਲ ਕੰਟੈਕਟ ਕਰ ਸਕਦੇ ਆ।
ਹਾਂ ਵੀਰੇ, ਕੈਂਟ ਕਰ ਸਕਦੇ ਵੀਰੇ।
ਬਈ ਜਸਵਿੰਦਰ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਬਈ ਮੇਰੇ ਵਰਗੇ ਨੂੰ ਹੌਂਕਾ ਹੀ ਆ ਜੇ ਉੱਧਰ ਗੁਆਂਢੀਆਂ ਦੇ ਗੇਟ ਬਣਿਆ ਦੇਖ ਲੈ, ਘੋੜਿਆਂ ਵਾਲਾ ਵੀ ਪਤਾ ਨਹੀਂ ਕਿੰਨੇ ਕੁ ਰੁਪਈਏ ਲੱਗ ਗਏ ਨੇ, ਹਨਾ? ਉਹ ਜਾਇਜ਼ ਹੀ ਆ ਕੰਮ, ਬਾਹਲੇ ਰੁਪਈਏ ਨਹੀਂ ਲੈਂਦੇ।
ਹਾਂ ਸਹੀ, ਜਾਇਜ਼ ਹੀ ਆ ਵੀਰੇ, ਬਾਹਲੇ ਰੁਪਏ ਨਹੀਂ ਲੈਂਦੇ ਵੀਰੇ।
ਹਾਂ, ਤੇ ਇਹਦਾ ਕੋਈ ਐਂ ਬਈ ਨੈਗੇਟਿਵ ਪੁਆਇੰਟ ਵੀ ਜੇ ਮੈਂ ਗੱਲ ਕਰਾਂ, ਕੋਈ ਨੈਗੇਟਿਵ ਪੁਆਇੰਟ ਤਾਂ ਨਹੀਂ ਅਗਲਾ ਕਹੇ ਹਾਂ ਯਾਰ ਜਾਂ ਜੰਗਾਲ ਗਈ ਜਾਂ ਕੋਈ ਹੋਰ ਗੱਲ ਹੋ ਗਈ?
ਜੰਗਾਲ ਵੀਰੇ, ਸਟੀਲ ਨੂੰ ਤਾਂ ਜੰਗਾਲ ਪੈਂਦੀ ਕੋਈ ਨਹੀਂ ਗੀ।
ਹਾਂ, ਉਹ ਪਊਗੀ ਲੋਹੇ ਨੂੰ।
ਲੋਹੇ ਨੂੰ। ਲੋਹੇ ਦਾ ਕਲਰ ਆ।
ਲੋਹੇ ਵਾਲਾ ਕੰਮ ਹੈ ਹੀ ਨਹੀਂ। ਲੋਹੇ ਦਾ ਕਲਰ ਆ, ਬਾਕੀ ਲੋਹੇ ਵਾਲਾ ਤਾਂ ਮੈਂ ਨਾ ਹੈ ਹੀ ਨਹੀਂ, ਇਹਦੇ 'ਚ ਕੰਮ ਹੀ ਹੈ ਨਹੀਂ, ਸਾਰਾ ਸਟੀਲ ਤੇ ਆ।
ਹਾਂ, ਲੋਹੇ ਦਾ ਜ਼ਿਆਦਾ ਸਟੀਲ ਤੇ ਹੀ ਆ ਵੀਰੇ।
ਗਿੱਲਾ ਕੱਪੜਾ ਚੱਕਣਾ, ਗਿੱਲਾ ਕੱਪੜਾ ਮਾਰ ਦੇਣਾ, ਸ਼ਾਈਨਿੰਗ ਆ ਜਾਣੀ।
ਮਾਰ ਦੇਣਾ, ਹਾਂ ਵੀਰੇ। ਬਾਕੀ ਵੀਰੇ ਐਂ ਵੀ ਆ ਨਾ, ਕਈ ਵਾਰੀ ਕਿਸੇ ਦੇ ਗੇਟ ਬਣੇ ਹੋਏ ਆ ਨਾ ਸਟੀਲ ਦੇ, ਉਹਦੇ ਵਿਚਾਲੇ ਬੇਲ ਜਿਹੀ ਨਹੀਂ ਬਣੀ ਵੀ ਪਹਿਲਾਂ ਟ੍ਰੈਂਡ 'ਚ ਆ ਹਨਾ ਹਨਾ, ਆਪਾਂ ਉੱਥੇ ਵੀ ਨੇਮ ਲਿਖ ਦਾਂਗੇ ਉਹਨਾਂ ਦਾ ਗੇਟ 'ਚ।
ਹਾਂ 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 ਹਾਂ।
ਬੇਲ ਤੇ।
ਅੱਛਾ, ਬੇਲ ਤੇ।
ਬੇਲ ਤੇ ਬੇਲ ਕੱਢ ਦਾਂਗੇ ਉੱਥੋਂ, ਆਪਾਂ ਨੂੰ ਉੱਥੋਂ ਉਹਦੇ ਸਾਈਜ਼ ਭੇਜ ਦੇਣਾ ਤੇ ਆਪਾਂ ਉੱਥੇ ਉਹ ਨੇਮ ਹੀ ਲਿਖ ਦਾਂਗੇ ਉੱਥੇ।
ਹਾਂ। ਅੱਛਾ, ਵੀ ਹੁਣ ਜੇ ਮੇਰੇ ਵਰਗੇ ਨੇ ਕਹਿਤਾ ਵੀ ਬਾਪੂ ਗੇਟ ਲੱਗਾ, ਹੁਣ ਆਏ ਨਹੀਂ ਵੀ ਜੇ ਮੈਂ ਗੇਟ ਨਵਾਂ ਸਟੀਲ ਦਾ ਥੋਤੋਂ ਡਿਜ਼ਾਈਨ ਵਾਲਾ ਬਣਾਉਣਾ ਤਾਂ ਮੈਨੂੰ ਸਾਰਾ ਗੇਟ ਹੀ ਪਟਾਉਣਾ ਪਊ।
ਪਹਿਲਾਂ ਲੱਗਿਆ ਵਾ, ਹਾਂ, ਬੇਲ ਜੀ, ਹਾਂ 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 ਹਾਂ,
ਉਹ ਗੇਟ ਦੇ ਵਿੱਚ ਵੀ ਤੁਸੀਂ ਆਪਦੀ ਕਲਾਕਾਰੀ ਕਰ ਜਾਓਗੇ ਜਿਹੜੀ ਸਾਡੇ ਪੁਰਾਣਾ ਲੱਗਾ।
ਕਰ ਦੂੰਗੇ ਵੀਰੇ। ਹਾਂ, ਪੁਰਾਣਾ ਲੱਗਿਆ। ਹਾਂ ਹਾਂ ਵੀਰੇ।
ਇਹੀ ਆ ਗੱਲ। ਤੇ ਹੁਣ ਜਿਵੇਂ ਮੰਨ ਲਓ ਕੰਧ ਬਾਹਰ ਕੌਲੇ ਦੇ ਨਾਲ ਨੇਮ ਪਲੇਟ ਹੀ ਲਵਾਉਣੀ ਹੈ,
ਹਾਂ ਵੀਰੇ, ਉਹ ਵੀ ਲੱਗ ਜਾਂਦੀ ਆ।
ਉਹ ਜੇ ਮੇਰੇ ਵਰਗੇ ਨੇ ਪਹਿਲਾਂ ਜਗ੍ਹਾ ਪਹਿਲਾਂ ਤਾਂ ਨਹੀਂ ਛੱਡੀ, ਉਹ ਵੀ ਹੱਲ ਹੋ ਜੂ ਤੁਹਾਡਾ।
ਹਾਂ ਹਾਂ, ਉਹ ਵੀ ਹੱਲ ਹੋ ਜੂ ਵੀਰੇ।
ਉਹ ਗ੍ਰਾਈਂਡਰ ਨਾਲ ਚਾਰ ਗ੍ਰਾਈਂਡਰ ਦੇ ਪੀਸ ਕੱਟਣੇ ਆ, ਟਾਇਲ ਲੱਗੀ ਜਾਂ ਊਂ ਆ ਹਨਾ, ਤੇ ਉਹਦੇ ਵਿੱਚ ਫਿੱਟ ਹੋ ਜਾਣੀ ਆ, ਕੋਈ ਵੱਡੀ ਗੱਲ ਨਹੀਂ।
ਕੱਟਣੇ ਆ, ਟਾਇਲ ਲੱਗਿਆ, ਹਾਂ ਹਾਂ ਵੀਰੇ। ਗੱਲ ਨਹੀਂ,
ਸਸਤਾ ਜੇ ਸਸਤਾ ਵੀ ਨਹੀਂ ਕਹਿੰਦੇ ਤੇ ਜਾਇਜ਼ ਜਿਹਾ ਸੌਦਾ ਇਹ, ਕੋਈ ਚੀਜ਼ ਤਿਆਰ ਕਰਾ ਸਕਦੇ ਆ।
ਜਾਇਜ਼ ਯਾਰ। ਹਾਂ ਹਾਂ ਵੀਰੇ,
ਜਿਹੜਾ ਸੋਹਣੀ ਲੱਗਣੀ ਉਹ ਵੱਖਰੀ ਆ, ਜਿਹੜੇ ਬੰਦੇ ਨੇ ਘਰ ਆਉਣਾ ਹਨਾ।
ਉਹ ਵੱਖਰੀ ਆ ਵੀਰੇ। ਹਾਂ
ਜੇ ਬਾਈ ਆਉਣਾ ਵਾ ਤੇ ਮਤਲਬ ਐਡਰੈਸ ਕੀ ਆ ਮੇਨ?
ਆਪਣਾ ਕੀ ਆ, ਹਾਂ ਮੇਨ ਐਡਰੈਸ ਜੇ ਆਉਣਾ ਹੋਵੇ ਬੰਦੇ ਨੇ,
ਜੇ ਆਉਣਾ ਕਿਸੇ ਬੰਦੇ ਨੇ ਤੈਨੂੰ ਮਿਲਣਾ ਚਾਹੁੰਦਾ ਆ ਕੇ।
ਹਾਂ, ਪਿੰਡ ਬੁਰਜ ਥਰੋੜ ਆ ਵੀਰੇ ਆਪਣਾ।
ਨਹੀਂ, ਨੇੜੇ ਸ਼ਹਿਰ ਕਿਹੜਾ ਵਾ?
ਭਗਤਾ ਭਾਈ ਕਾ।
ਭਗਤਾ ਭਾਈ ਕਾ। ਹਾਂ, ਨੇੜੇ ਸ਼ਹਿਰ ਭਗਤਾ ਭਾਈ ਕਾ।
ਹਾਂ ਵੀਰੇ।
ਇੱਥੇ ਆ ਕੇ ਬਾਈ ਨੂੰ ਚਾਹੇ ਫੋਨ ਲਾ ਲਿਓ ਹਨਾ, ਤੁਹਾਨੂੰ ਸਾਰੀ ਚੀਜ਼ ਅਵੇਲੇਬਲ ਮਿਲੂਗੀ।
ਹਾਂ, ਫੋਨ ਲਾ ਲਓ ਵੀਰੇ।
ਬਾਈ ਦੇ ਘਰੇ ਆਇਓ, ਦੇਖਿਓ, ਇੱਥੇ ਤੁਹਾਨੂੰ ਡਿਜ਼ਾਈਨ ਬਹੁਤ ਮਿਲਣਗੇ।
ਘਰੇ ਆਓ, ਹਾਂ
ਹੁਣ ਆਪਾਂ ਦਿਖਾ ਨਹੀਂ ਸਕਦੇ, ਨਹੀਂ ਟਾਈਮ ਬਹੁਤ ਲੱਗ ਜੂ, ਲੈਪਟਾਪ ਦੇ ਵਿੱਚ ਇੰਨੇ ਪਏ ਆ।
ਹਾਂ ਵੀਰੇ, ਲੈਪਟਾਪ 'ਤੇ, ਹਾਂ ਵੀਰੇ।
ਗੱਲ ਇੰਨੀ ਆ, ਬਹੁਤ ਟਾਈਮ ਪਹਿਲਾਂ 2018, ਅੱਜ ਤੋਂ 4-5 ਸਾਲ ਪਹਿਲਾਂ ਬਾਈ ਨੇ ਕੰਮ ਸ਼ੁਰੂ ਕੀਤਾ ਸੀ, ਪੂਰਾ ਐਕਸਪੀਰੀਅੰਸ ਆਇਆ ਪਿਆ, ਕਿੱਤੇ 'ਚ ਹੁਣ ਆਏ, ਪੂਰਾ ਸਮਝ ਕੇ ਵਿਚਰ ਕੇ, ਫਿਰ ਜਦੋਂ ਪਤਾ ਲੱਗਾ ਵੀ ਚੀਜ਼ ਕੀ ਆ ਜਾਂ ਕਿਵੇਂ ਬਣੂਗੀ, ਅਗਲੇ ਨੂੰ ਸੈਟੀਸਫਾਈ ਕਰ ਸਕਾਂਗੇ, ਫਿਰ ਬਾਈ ਆਇਆ ਫੀਲਡ 'ਚ।
ਹਾਂ ਵੀਰੇ। ਕਿੱਤੇ 'ਚ ਹੋਣਾ ਵੀਰੇ। ਹਾਂ ਫਿਰ ਹਾਂਜੀ।
ਸਹੀ ਹੈ ਨਾ ਭਰਾ?
ਹਾਂ ਵੀਰੇ।
ਹੋਰ ਕੋਈ ਹੋਰ ਗੱਲ ਕਰਨ ਵਾਲੀ ਰਹਿੰਦੀ ਹੋਵੇ, ਮਨ 'ਚ ਹੋਵੇ ਕਿ ਓਕੇ ਆ?
ਬਸ ਓਕੇ ਆ ਵੀਰੇ।
ਹੁਣ ਬਾਈ ਗੱਲ ਇਹੀ ਆ ਵੀ ਨੰਬਰ ਚੱਲਦਾ, ਤੁਸੀਂ ਫੋਨ ਲਾਉਣਾ ਹਨਾ।
ਹਾਂ ਵੀਰੇ।
ਐਂਡ ਤੇ ਇਹੀ ਕਹੂੰਗਾ, ਕੋਈ ਬਾਹਲਾ ਮਹਿੰਗਾ ਸੌਦਾ ਨਹੀਂ, ਜਾਇਜ਼ ਜਿਹਾ ਸੌਦਾ, ਖੂਬਸੂਰਤੀ ਹੈ ਜਿਹੜੀ ਉਹ ਘਰ ਦੀ ਨੇ ਬਣਾਈ ਦੇਣੀ ਹੈ।
ਬਣਾਈ ਦੇਣੀ ਆ ਵੀਰੇ।
ਘਰ ਦੀ ਹੋਵੇ, ਤੁਹਾਡੇ ਫਾਰਮ ਦੀ ਹੋਵੇ, ਫਾਰਮ ਹਾਊਸ ਦੀ ਹੋਵੇ, ਉਹ ਤੁਹਾਡੇ ਤੇ ਆ।
ਹਾਂ ਵੀਰੇ।
ਚੀਜ਼ ਸਾਰੀ ਬਣ ਜੂ, ਤੁਹਾਡੇ ਨਾਮ ਤੋਂ ਲੈ ਕੇ ਤੁਹਾਡੇ ਗਾਂ ਜਵਾਕਾਂ ਦੀ ਫੋਟੋ ਤੱਕ ਵੀ ਬਣ ਜੂ।
ਹਾਂ ਵੀਰੇ।
ਹੋਰ ਦੱਸੋ।
NRI ਭਰਾਵਾਂ ਨੇ ਜੇ ਬਾਹਰ ਮੰਗਾਉਣੀਆਂ ਪਲੇਟਾਂ ਬਣਾ
ਹਾਂ,
ਹਾਂ ਹਾਂ, ਭੇਜ ਦਾਂਗੇ ਵੀਰੇ।
ਕੇ ਭੇਜਦੇ ਆ,
ਅਬ ਬਾਹਰ ਵੀ ਭੇਜ ਦੂੰ
ਹਾਂ ਵੀਰੇ।
ਕਿਉਂਕਿ ਬਾਹਰ ਵੀ ਸ਼ੌਂਕ ਆ ਬਹੁਤ
ਲੈ।
ਹਾਂ
ਲੋਕਾਂ ਨੂੰ।
ਤੇ ਸੱਚ ਸੱਚ ਇੱਕ ਹੋਰ ਗੱਲ, ਹੁਣ ਇਹ ਤਾਂ ਠੀਕ ਆ, ਹੁਣ ਵਿੱਚ ਕਈ ਕਿਸਾਨ ਭਰਾ ਬੈਠੇ ਆ, ਬਹੁਤ ਬੈਠੇ ਹੋਣਗੇ ਦੇਖਣ ਵਾਲੇ।
ਹਾਂ ਵੀਰੇ। ਹਾਂ ਵੀਰੇ।
ਅਗਲਾ ਜੇ ਤੁਹਾਨੂੰ ਆਈਂ ਕਹਦੇ ਆਰਡਰ ਹੀ ਵੱਡਾ ਦੇ ਦੇ ਵੀ ਟਰੈਕਟਰ ਦਾ ਤਾਂ ਅਸੀਂ ਪਲੇਟਫਾਰਮ ਹੀ ਤਿਆਰ ਕਰਾਉਣਾ।
ਹਾਂ ਹਾਂ ਵੀਰੇ, ਉਹ ਵੀ ਤਿਆਰ ਕਰਵਾ ਕੇ ਡਿਲੀਵਰੀ ਵੀ ਕਰਾ ਦਾਂਗੇ।
ਹਾਂ, ਅੱਛਾ, ਪਲੇਟਫਾਰਮ ਵੀ ਤਿਆਰ ਹੋ ਜੂ?
ਪਲੇਟਫਾਰਮ ਵੀ ਤਿਆਰ। ਹਾਂ ਵੀਰੇ।
ਉਹ ਵੀ ਕੀਤਾ ਵਿਆ ਕੰਮ?
ਹਾਂ ਹਾਂ ਵੀਰੇ।
ਹਾਂ, ਭੇਜਿਆ ਕੋਈ ਟਰੈਕਟਰ ਤੇ ਲਾ ਕੇ ਪਲੇਟਫਾਰਮ?
ਹਾਂ ਹਾਂ, 911 ਦਾ ਵੀਰੇ।
ਅੱਛਾ, 911 ਤੇ ਕਦੇ ਲਾਇਆ ਪਿਆ ਪਲੇਟਫਾਰਮ?
911, ਹਾਂ ਵੀਰੇ। ਹਾਂ ਵੀਰੇ।
ਵੀ ਜਿਹੜਾ ਔਖਾ ਕੰਮ ਆ, ਹਨਾ?
ਔਖਾ ਕੰਮ ਆ। ਹਾਂ ਵੀਰੇ, ਉਹਨਾਂ ਨੇ ਆਪ ਹੀ ਕੱਸ ਲਿਆ।
ਅੱਛਾ, ਕਸ ਤਾਂ ਆਪ ਹੀ ਲਿਆ ਉਹ ਜਿਹੜਾ ਪੂਰਾ ਮਨਾਈ ਚਨਾਈ ਸੀ।
ਹਾਂ ਹਾਂ, ਡਿਜ਼ਾਈਨ ਬਣਾ ਕੇ, ਹਾਂ, ਉਹਨਾਂ ਨੂੰ ਭੇਜਤਾ।
ਲੈ ਵੀ ਟਰੈਕਟਰਾਂ ਦੇ ਪਲੇਟਫਾਰਮ ਤੇ ਤੁਸੀਂ ਤਿਆਰ ਕਰਾਉਣੇ ਆ, ਊਂ ਘਰ ਦੀਆਂ ਪਲੇਟਾਂ ਤਿਆਰ ਕਰਾਉਣੀਆਂ ਜਾਂ ਗੇਟ ਤਿਆਰ ਕਰਾਉਣੇ, ਸਾਰਾ ਕੁਝ ਹੀ ਹੋ ਜੂ।
ਹਾਂ ਹਾਂ ਵੀਰੇ। ਹਾਂ ਵੀਰੇ।
ਬਾਹਰ NRI ਭਰਾ ਬੈਠੇ ਆ, ਉਹਨਾਂ ਵਾਸਤੇ। ਤੇ ਇੱਕ ਹੁਣ ਸਟੀਲ ਦੇ ਕੰਮ 'ਚ ਉਹ ਵੀ ਆ ਗਿਆ। ਹੁਣ ਜੇ ਮਾੜਾ ਟਰੈਕਟਰ ਦੇ ਹੋਰ ਗਾਂਹ ਵੱਧ ਜੀਏ, ਆਪਾਂ ਰਿਮ ਦੇਖਦੇ ਆ, ਆਪਾਂ ਸਟੀਲ ਦੇ ਸਪਿਨਰ ਦੇਖਦੇ ਆ, ਉਹ ਤਿਆਰ ਹੋ ਜਾਣਗੇ?
ਹਾਂ ਵੀਰੇ, ਸਪਿਨਰ ਆ,
ਉਹਦੇ 'ਚ ਜੇ ਡਿਜ਼ਾਈਨ ਅਗਲਾ ਕਹੇ ਵੀ ਆਹ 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 ਚੀਜ਼ ਚਾਹੀਦੀ ਆ,
ਉਹੀ ਬਣਾ ਦਾਂਗੇ ਵੀਰੇ ਸਪਿਨਰਾਂ 'ਚ।
ਸਪਿਨਰਾਂ 'ਚ ਉਹੀ ਚੀਜ਼।
ਉਹੀ ਚੀਜ਼ ਜੀ।
ਅੱਛਾ ਵੀ ਯਾਰ ਕੁੱਲ ਮਿਲਾ ਕੇ ਸਾਰਾ ਕੁਝ ਹੀ ਆ ਜਿਹੜਾ ਕੁਛ।
ਸਪਿਨਰਾਂ ਦੇ ਵਿੱਚ ਵੀ ਨਾਮ ਘੁੰਮੂਗਾ।
ਹਾਂ ਹਾਂ ਵੀਰੇ, ਕੁਛ ਵੀ ਘੁਮਾ ਸਕਦੇ ਆ।
ਹਾਂ ਵਾਹ, ਕੁਛ ਵੀ ਇਹ ਬੰਦੇ ਕੁਛ ਵੀ ਕਰ ਸਕਦੇ ਆ, ਤੁਸੀਂ ਕਰਾਉਣ ਵਾਲੇ ਬਣਿਓ। ਸਟੀਲ ਦੀ ਕੋਈ ਚੀਜ਼ ਹੈ ਜਿਹੜੀ ਸਜਾਵਟ ਵਾਲੀ ਹੈ, ਸਾਰੇ 'ਚ ਹੀ ਡਿਜ਼ਾਈਨ ਪਾ ਦੇਣਗੇ, ਜਿਹੜੀ ਗੱਲ ਮੁੱਕਦੀ ਹੈ।
ਹਾਂ ਵੀਰੇ, ਮੁੱਕਦੀ ਆ।
ਨੰਬਰ ਚੱਲਦਾ, ਜਸਵਿੰਦਰ ਭਰਾ ਨੂੰ ਫੋਨ ਲਾ ਸਕਦੇ ਹੋ, ਫੋਨ ਕਰਕੇ ਗੱਲਬਾਤ ਕਰ ਸਕਦੇ ਹੋ। ਡਿਜ਼ਾਈਨ ਬਹੁਤ ਪਏ ਆ, ਘੈਂਟ ਕੰਮ ਆ ਪੂਰਾ। ਫੋਨ ਲਾ ਕੇ ਗੱਲ ਜ਼ਰੂਰ ਕਰਕੇ ਦੇਖਿਓ ਤੇ ਆਰਡਰ ਦੇ ਕੇ ਦੇਖਿਓ, ਸਿਰਾ ਬੰਦੇ ਨੇ। ਧੰਨਵਾਦ।